ਤੇ ਕਈ ਵਾਰੀ ਸਾਡੇ ਵੀ ਮਨਾਂ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ। ਜਦੋਂ ਆਖੀਏ ਨਾ ਵੀ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਤੇ ਕਈ ਵਾਰੀ ਸਾਡੇ ਮਨ 'ਚ ਖਿਆਲ ਆਵੇਗਾ ਵੀ ਵਾਹਿਗੁਰੂ ਸ਼ਬਦ ਤੇ ਭਾਵੇਂ ਨਿੱਕਾ ਜਿਹਾ, ਇਹਦਾ ਫਲ ਕੀ ਮਿਲੇਗਾ? ਕੁਝ ਕਹਿਣ ਦੇ ਵਿੱਚ ਸਮਾਂ ਵੀ ਜ਼ਿਆਦਾ ਨਹੀਂ ਲੱਗਣਾ। ਹੁਣ ਮੈਂ ਜ਼ੁਬਾਨ ਤੋਂ ਆਖਿਆ ਵਾਹਿਗੁਰੂ, ਆਪ ਜੀ ਨੇ ਆਖਿਆ ਵਾਹਿਗੁਰੂ, ਕਿੰਨਾ ਕੁ ਸਮਾਂ ਲੱਗਾ? ਅੱਖ ਝਪਕਣ ਜਿੰਨਾ ਸਮਾਂ। ਪਰ ਚੇਤੇ ਰੱਖਿਓ, ਭਾਈ ਗੁਰਦਾਸ ਜੀ ਆਖਦੇ, ਭਾਵੇਂ ਸ਼ਬਦ ਛੋਟਾ ਹੈ ਪਰ ਇਹਦਾ ਮਹਾਤਮ ਬੜਾ ਵੱਡਾ ਜੇ। ਭਾਈ ਸਾਹਿਬ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ। ਉਦਾਹਰਨਾਂ ਦੇ ਕੇ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ, ਭਾਵੇਂ ਸ਼ਬਦ ਛੋਟਾ ਹੈ ਪਰ ਇਹਦਾ ਫਲ ਉਹ ਹੈ, ਤੁਹਾਡੀ ਰਸਨਾ ਤੋਂ ਜਪਿਆ ਹੋਇਆ ਇੱਕ ਵਾਰੀ ਵਾਹਿਗੁਰੂ ਤੁਹਾਡੇ ਲੱਖਾਂ ਕਰੋੜਾਂ ਜਿਹੜੇ ਪਾਪ ਨੇ, ਪਾਪਾਂ ਨੂੰ ਧੋ ਕੇ ਰੱਖ ਦਿੰਦਾ। ਉਹਨਾਂ ਨੇ ਉਦਾਹਰਨਾਂ ਦਿੱਤੀਆਂ। ਸਭ ਤੋਂ ਪਹਿਲੀ ਜਿਹੜੀ ਉਦਾਹਰਨ ਦਿੱਤੀ, ਉਹ ਕਹਿਣ ਲੱਗੇ ਹੀਰੇ ਨੂੰ ਵੇਖੋ, ਹੀਰਾ ਹੁੰਦਾ ਕਿੱਡਾ ਕੁ ਹੈ, ਬਰੀਕ ਨਿੱਕਾ ਜਿਹਾ ਹੀਰਾ। ਤੁਸੀਂ ਹੱਥ ਤੇ ਹੀਰਾ ਰੱਖਿਆ ਤੇ ਹੀਰੇ ਨੂੰ ਪਕੜ ਕੇ ਤੁਸੀਂ ਜਾ ਰਹੇ ਹੋ, ਰਸਤੇ ਦੇ ਵਿੱਚ ਕੋਈ ਮਿਲਿਆ, ਵੇਖ ਕੇ ਕਹਿਣ ਲੱਗੇ ਭਲਿਆ ਕਿੱਥੇ ਚੱਲਿਆ? ਕਹਿਣ ਲੱਗਾ ਹੀਰੇ ਨੂੰ ਵੇਚਣ ਚੱਲਾਂ। ਉਹ ਕਹਿੰਦੇ ਐਡਾ ਕੁ ਹੀਰਾ, ਇਹਦਾ ਤੁਸੀਂ ਕੀ ਖਰੀਦ ਸਕਦੇ ਹੋ, ਇਹਦਾ ਤੁਹਾਨੂੰ ਕੀ ਕੀਮਤ ਮਿਲੇਗੀ? ਪਰ ਲੇਕਿਨ ਤੁਸੀਂ ਜੋਹਾਰੀ ਦੇ ਕੋਲ ਜਾਓ, ਉਹ ਹੀਰੇ ਨੂੰ ਵੇਖ ਕੇ, ਉਹ ਪਰਖ ਕਰਕੇ ਤੁਹਾਨੂੰ ਬਹੁਤ ਸਾਰੇ ਜਿਹੜੇ ਪੈਸੇ ਨੇ, ਪੈਸੇ ਤੁਹਾਨੂੰ ਦੇ ਦਿੰਦਾ, ਕਿਉਂਕਿ ਹੀਰਾ ਕੀਮਤੀ। ਦੂਸਰੀ ਉਦਾਹਰਣ ਉਹਨਾਂ ਨੇ ਦਿੱਤੀ, ਕਹਿਣ ਲੱਗੇ ਪੁਰਾਣੇ ਸਮਿਆਂ ਦੇ ਵਿੱਚ ਹੁੰਡੀ ਵਰਤਦੇ ਸਾਂ, ਹੁੰਡੀਆਂ ਭਰੀਆਂ ਜਾਂਦੀਆਂ ਸਨ ਸ਼ਾਹੂਕਾਰਾਂ ਦੇ ਕੋਲ। ਤੇ ਜਦੋਂ ਹੁੰਡੀ ਭਰੀ ਜਾਣੀ ਨਾ, ਉਹਨੇ ਇੱਕ ਨਿੱਕਾ ਜਿਹਾ ਕਾਗਜ਼ ਦੇਣਾ ਤੇ ਕਾਗਜ਼ ਦੇ ਉੱਤੇ ਕੋਈ ਰਕਮ ਜਾਂ ਕੋਈ ਪੈਸਾ ਲਿਖ ਦੇਣਾ ਵੀ ਇੰਨੀ ਰਕਮ ਹੈ, ਇੰਨਾ ਪੈਸਾ ਹੈ। ਦੂਸਰੇ ਸ਼ਾਹੂਕਾਰ ਕੋਲ ਜਾਣਾ, ਉੱਥੋਂ ਆਪਾਂ ਪੈਸੇ ਲੈ ਲੈਣੇ। ਅੱਜ ਦੇ ਸਮੇਂ ਦੀ ਬਾਤ ਕਰੀਏ ਤੇ ਆਪਾਂ ਬੈਂਕ ਦਾ ਚੈੱਕ ਲਾ ਲਈਏ। ਅੱਜ ਕੱਲ੍ਹ ਜ਼ਿਆਦਾ ਤੇ ਕੈਸ਼ ਤੇ ਘੱਟ ਵਰਤਿਆ ਜਾ ਰਿਹਾ, ਚੈੱਕ ਜ਼ਿਆਦਾ ਵਰਤੇ ਜਾਂਦੇ ਨੇ। ਹੁਣ ਚੈੱਕ ਨੂੰ ਵੇਖ ਕੇ ਕੋਈ ਆਖੇ ਵੀ ਹੈ ਤਾਂ ਨਿੱਕਾ ਜਿਹਾ ਕਾਗਜ਼, ਇਹਦੇ ਕੀ ਪੈਸੇ ਮਿਲ ਸਕਦੇ ਨੇ? ਲੇਕਿਨ ਉਹਦੇ ਉੱਤੇ ਭਰੀ ਹੋਈ ਜਿਹੜੀ ਰਕਮ ਹੈ, ਉਹ ਰਕਮ ਇਸ ਗੱਲ ਦਾ ਫੈਸਲਾ ਕਰ ਰਹੀ ਹੈ ਵੀ ਤੁਹਾਡੇ ਬੈਂਕ ਬੈਲੈਂਸ ਦੇ ਵਿੱਚੋਂ ਕਿੰਨਾ ਵਾਧਾ ਪਿਆ ਕਰਦੀ ਹੈ। ਤੀਸਰੀ ਉਹਨਾਂ ਉਦਾਹਰਨ ਦਿੱਤੀ, ਤੀਸਰੀ ਉਦਾਹਰਨ ਦਿੱਤੀਆਂ, ਕਹਿਣ ਲੱਗੇ ਬੋਹੜ ਦਾ ਜਿਹੜਾ ਬੀਜ ਹੈ, ਹੁਣ ਰੁੱਖ ਵੱਲ ਵੇਖ ਕੇ ਬੰਦਾ ਇਹ ਗੱਲ ਆਖੇਗਾ ਵੀ ਇਹਦਾ ਬੀਜ ਵੀ ਬੜਾ ਵੱਡਾ ਹੋਵੇਗਾ, ਪਰ ਲੇਕਿਨ ਧਿਆਨ ਰੱਖਿਆ ਜੇ, ਬੋਹੜ ਦਾ ਜਿਹੜਾ ਬੀਜ ਹੈ ਉਹ ਖਸਖਸ ਦੇ ਬੀਜ ਦੇ ਨਾਲੋਂ ਵੀ ਬਰੀਕ ਹੁੰਦਾ ਹੈ। ਉਹਨੂੰ ਕੋਈ ਬੰਦਾ ਹੱਥ ਤੇ ਰੱਖ ਲੇ ਨਾ, ਹੱਥ ਤੇ ਰੱਖ ਕੇ ਦੂਸਰੇ ਬੰਦੇ ਨੂੰ ਇਹ ਗੱਲ ਆਖੇ, ਆਹ ਵੇਖੋ ਬੋਹੜ ਦਾ ਬੀਜ, ਉਹ ਮੁਸਕਰਾ ਕੇ ਆਖੇਗਾ ਵੀ ਇਹ ਬੀਜ, ਇਹਦੇ ਤੋਂ ਐਡਾ ਵੱਡਾ ਰੁੱਖ ਕਿੱਥੋਂ ਪੈਦਾ ਹੋਵੇਗਾ? ਪਰ ਭਾਈ ਗੁਰਦਾਸ ਜੀ ਆਖਦੇ, ਕਹਿਣ ਲੱਗੇ ਉਸ ਬੀਜ ਨੂੰ ਤੁਸੀਂ ਜ਼ਮੀਨ ਦੇ ਵਿੱਚ ਬੋ ਦਿਓ, ਕੁਝ ਸਮੇਂ ਤੋਂ ਬਾਅਦ ਉਹਦਾ ਪੇੜ ਵੱਡਾ ਹੋਵੇਗਾ। ਜਦੋਂ 2 ਸਾਲਾਂ ਬਾਅਦ, 5 ਸਾਲਾਂ, 7 ਸਾਲਾਂ ਤੋਂ ਬਾਅਦ ਉਹ ਪੇੜ ਵੱਡਾ ਹੋਵੇਗਾ ਨਾ, ਤਿਆਰ ਹੋਵੇਗਾ, ਤੇ ਉਸ ਸਮੇਂ ਵੇਖਿਆ ਜੇ ਉਹ ਰੁੱਖ ਜਿਹੜਾ ਕਿੱਡਾ ਵੱਡਾ ਹੈ ਤੇ ਲੱਖਾਂ ਲੋਕ ਉਸ ਬੋਹੜ ਦੇ ਰੁੱਖਾਂ ਦੀ ਜਿਹੜੀ ਛਾਂ ਹੈ, ਛਾਵਾਂ ਨੂੰ ਮਾਣਦੇ ਨੇ। ਇਹ ਤਿੰਨ ਉਦਾਹਰਨਾਂ ਦਿੱਤੀਆਂ ਹੀਰੇ ਦੀ। ਭਾਵੇਂ ਹੀਰਾ ਛੋਟਾ ਹੈ ਪਰ ਕੀਮਤੀ ਬੜਾ ਹੈ। ਹੁੰਡੀ ਭਾਵੇਂ ਕਾਗਜ਼ ਨਿੱਕਾ ਜਿਹਾ, ਚੈੱਕ ਨਿੱਕਾ ਜਿਹਾ, ਪਰ ਚੇਤੇ ਰੱਖਿਆ ਜੇ, ਭਰੀ ਹੋਈ ਰਕਮ ਕਈ ਵਾਰੀ ਤੁਹਾਡੇ ਬੈਲੈਂਸ ਨੂੰ ਬਹੁਤ ਜ਼ਿਆਦਾ ਵਾਧਾ ਕਰ ਦਿੰਦੀ ਹੈ। ਭਾਵੇਂ ਬੋਹੜ ਦਾ ਜਿਹੜਾ ਬੀਜ ਹੈ, ਬੀਜ ਬਰੀਕ ਹੈ, ਪਰ ਉਹਦੇ ਤੋਂ ਉੱਗਿਆ ਹੋਇਆ ਜਿਹੜਾ ਰੁੱਖ ਹੈ, ਲੱਖਾਂ ਲੋਕਾਂ ਨੂੰ ਛਾਂ ਦੇ ਰਿਹਾ ਹੈ। ਕਹਿੰਦੇ ਇਸੇ ਤਰ੍ਹਾਂ ਗੁਰੂ ਦਾ ਸ਼ਬਦ ਹੈ। ਗੁਰੂ ਦਾ ਸ਼ਬਦ ਪੜ੍ਹਨ ਵੇਲੇ ਭਾਵੇਂ ਜ਼ਿਆਦਾ ਸਮਾਂ ਨਹੀਂ ਲੱਗਦਾ, ਆਪਣੀ ਜ਼ੁਬਾਨ ਤੋਂ ਵਾਹਿਗੁਰੂ ਸ਼ਬਦ ਕਹਿਣ ਵੇਲੇ ਕੋਈ ਜ਼ਿਆਦਾ ਸਮਾਂ ਨਹੀਂ ਲੱਗੇਗਾ, ਪਰ ਚੇਤੇ ਰੱਖਿਆ ਜੇ, ਇਹਦਾ ਜਿਹੜਾ ਫਲ ਹੈ, ਮਹਾਤਮ ਹੈ, ਮਹਾਤਮ ਬਹੁਤ ਜ਼ਿਆਦਾ ਹੈ। ਉਹਨਾਂ ਨੇ ਉਦਾਹਰਨ ਦਿੱਤੀ, ਕਹਿਣ ਲੱਗੇ, ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਦਮਕਨ ਭਰਤ ਭੰਡਾਰ ਜੀ। ਜੈਸੇ ਬਾਹਰ ਬਾਂਡੇ ਹੁੰਡੀ ਲਗਤ ਨਾ ਭਾਰ ਕਛ, ਆਗੇ ਜਾਏ ਪਾਈਅਤ ਲਛਮੀ ਅਪਾਰ ਜੀ। ਜੈਸੇ ਬਟ ਬੀਜ ਅਤ ਸੁਖਮ ਸਰੂਪ ਹੋਤ, ਜੈਸੇ ਬਟ ਬੀਜ ਅਤ ਸੁਖਮ ਸਰੂਪ ਹੋਤ, ਬੋਇ ਕੈ ਬਬਿਧ ਕਰੈ ਬਿਰਖਾ ਵਿਸਥਾਰ ਜੀ। ਤੈਸੇ ਗੁਰ ਸ਼ਬਦ ਗੁਰ ਸੱਚਨ ਸਿੱਖਨ ਮੈਂ, ਤੈਸੇ ਗੁਰ ਸ਼ਬਦ ਸੱਚਨ ਗੁਰ ਸਿੱਖਨ ਮੈਂ। ਕਹਿੰਦੇ ਇਸੇ ਤਰ੍ਹਾਂ ਗੁਰੂ ਦਾ ਜਿਹੜਾ ਸ਼ਬਦ ਹੈ, ਉਹ ਸੱਚੇ ਗੁਰਸਿੱਖਾਂ ਦੇ ਅੰਦਰ ਹੈ। ਕਹਿੰਦੇ ਜਾਣੀਐ ਮਹਾਤਮ ਗਏ ਹੀ ਹਰਦੁਆਰ ਜੀ। ਕਹਿੰਦੇ ਜਿਵੇਂ ਬੰਦਾ ਆਪਣੇ ਪਾਪ ਧੋਣ ਦੇ ਲਈ, ਪਵਿੱਤਰ ਹੋਣ ਦੇ ਲਈ ਧਾਰਮਿਕ ਸਥਾਨਾਂ ਦੀ ਯਾਤਰਾ ਕਰਦਾ ਹੈ, ਹਰਿਦੁਆਰ ਜਾ ਕੇ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ, ਕਹਿੰਦੇ ਉੱਥੇ ਜਾਣ ਦੀ ਲੋੜ ਨਹੀਂ, ਉਹਦੇ ਨਾਲੋਂ ਆਪਣੀ ਜ਼ੁਬਾਨ ਤੋਂ ਜੇਕਰ ਕੋਈ ਸੱਚੇ ਮਨ ਦੇ ਨਾਲ ਵਾਹਿਗੁਰੂ ਸ਼ਬਦ ਕਹਿ ਲੈਂਦਾ ਹੈ, ਉਹ ਧਨ ਪ੍ਰਾਪਤ ਹੋ ਜਾਂਦਾ ਹੈ ਵੀ ਜਿਹੜਾ ਤੁਹਾਡੇ ਅੰਦਰ ਦੇ ਲੱਖਾਂ ਕਰੋੜਾਂ ਜਿਹੜੇ ਪਾਪ ਨੇ, ਪਾਪਾਂ ਨੂੰ ਧੋ ਕੇ ਰੱਖ ਦਿੰਦਾ ਜੀ।